ਕਹਦਾ ਬਿਲਕੁਲ ਮੋਦੀ ਮਾੜਾ ਨਹੀਂ ਹੈਗਾ ਸੁਣ ਲੋ ਕਿਉਂ ਨਹੀਂ ਮਾੜਾ ਹੋਗਾ ਕਿਉਂਕਿ ਜੋ ਮੋਦੀ ਦਾ ਏਜੰਡਾ ਹੈ ਜੋ ਆਪਣੇ ਲੋਕਾਂ ਲਈ ਉਹ ਕਰ ਰਿਹਾ ਉਹ ਕਰ ਰਿਹਾ ਹੈ ਪਰ ਸਵਾਲ ਇੱਥੇ ਖੜਾ ਕੀ ਹੁੰਦਾ ਸਵਾਲ ਇਹ ਖੜਾ ਹੁੰਦਾ ਹੈ ਵੀ ਜੇ ਸਾਡੇ ਸਿੱਖਾਂ ਵਿੱਚ ਤਸੱਦਤ ਹੋ ਰਿਹਾ ਉਹਦਾ ਕਾਰਨ ਹੈ ਕਿ ਅਸੀਂ ਆਪਾਂ ਆਪਣੇ ਵਿੱਚ ਹਾਤੀ ਮਾਰੀਏ ਥੋੜੀ ਜੀ ਆਪਣੇ ਵਿੱਚ ਹਾਤੀ ਪਤਾ ਕੀ ਮਾਰੀਏ ਕਿ ਅਸੀਂ ਸਭ ਤੋਂ ਪਹਿਲਾਂ ਆਪਾਂ ਆਪਣੇ ਦਾ ਲੱਤਾਂ ਖੇਦਦੇ ਹਾਂ ਸਭ ਤੋਂ ਪਹਿਲਾਂ ਸਿੱਖ ਸਿੱਖ ਦਾ ਵਿਰੋਧ ਕਰਦਾ ਅੱਜ ਜੇ ਅੰਮ੍ਰਿਤਪਾਲ ਵਰਗੇ ਵੀਰ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹਦਾ ਬੈਠੰਦਾ ਕਾਰਨ ਕੀ ਹੈ ਕਾਰਨ ਇਹ ਕਿ ਸਾਡੇ ਆਪਣੇ ਲੋਕ ਨੇ ਆਪਣੇ ਲੋਕਾਂ ਕਰਕੇ ਜੇਲ੍ਹ ਦੇ ਵਿੱਚ ਬੈਠਾ ਸਭ ਤੋਂ ਵੱਧ ਵਿਰੋਧ ਜੇ ਅੰਮ੍ਰਿਤਪਾਲ ਪੰਜਾਬ ਨੂੰ ਬਚਾਉਣ ਲਈ ਆਇਆ ਨੌਜਵਾਨ ਉੱਠੇ ਪੰਜਾਬ ਨੂੰ ਬਚਾਉਣ ਲਈ ਸਭ ਤੋਂ ਵੱਧ ਦੁੱਖ ਕਿੰਨਾ ਨੂੰ ਹੋਇਆ ਦੱਸੋ ਸਭ ਤੋਂ ਵੱਧ ਦੁੱਖ ਸਾਡੇ ਪੰਥਕਾਂ ਨੂੰ ਸਾਡੇ ਪੰਥਕ ਲੋਕਾਂ ਨੂੰ ਹੋਇਆ ਕਿ ਨਹੀਂ ਹੋਇਆ ਸਭ ਤੋਂ ਪਹਿਲਾਂ ਅਸੀਂ ਦੁਸ਼ਮਣ ਨਹੀਂ ਪਛਾਣਦੇ ਕਿ ਸਾਡਾ ਦੁਸ਼ਮਣ ਕੌਣ ਹੈ ਅਸੀਂ ਆਪਸ ਵਿੱਚ ਲੜੀ ਜਾਂਦੇ ਆ ਉਹ ਕਹਿੰਦਾ ਉਹ ਮਾਰਾ ਉਹ ਕਹਿੰਦਾ ਉਹ ਮਾਰਾ ਸਾਡਾ ਦੁਸ਼ਮਣ ਕੌਣ ਹੈ ਸਾਡੀ ਦੁਸ਼ਮਣ ਹੈਗਾ ਰਾਜ ਕਰਤਾ ਸਰੇਣੀ ਜਿਹੜੇ ਰਾਜ ਕਰ ਰਹੇ ਨੇ ਸਾਡੇ ਦੁਸ਼ਮਣ ਉਹ ਨਹੀਂਗੇ ਅਸੀਂ ਦੁਸ਼ਮਣ ਨੂੰ ਪਛਾਣ ਨਹੀਂ ਸਕਦੇ ਸਭ ਤੋਂ ਵੱਧ ਜ਼ੋਰ ਅਸੀਂ ਆਪਣੇ ਲੋਕਾਂ ਦੇ ਆਪਸ ਵਿੱਚ ਲੜਨ ਤੇ ਲਾਹ ਹੋਇਆ ਸਾਡਾ ਇੱਕ ਵੀ ਸ਼ਬਦ ਅਸੀਂ ਆਪਣੇ ਲੋਕਾਂ ਦੇ ਵਿਰੁੱਧ ਨਹੀਂ ਕੱਢਦੇ ਸਭ ਤੋਂ ਵੱਡਾ ਦਿਖਾਵਾ ਤੇ ਹੈ ਕਿ ਜਿਹੜਾ ਜੰਮਰਤਪਾਲ ਵਰਗੇ ਜ਼ਿਲਾਂ ਦੇ ਵਿੱਚ ਬੈਠੇ ਨੇ ਸਾਡੇ ਆਹੀ ਲੋਕਾਂ ਕਰਕੇ ਜਿਹੜੇ ਸਾਡੇ ਪੰਥ ਦੇ ਨਾਂ ਤੇ ਵੋਟਾਂ ਸਭ ਤੋਂ ਵੱਧ ਵਟੋਰਦੇ ਰਹੇ ਨੇ ਉਹਨਾਂ ਨੇ ਕਰਕੇ ਜ਼ਿਲਾਂ ਦੇ ਵਿੱਚ ਬੈਠੇ ਨੇਗੇ ਉਹ ਕਿਉਂ ਨਹੀਂ ਲੋਕ ਡਰੋਜ਼ ਕਰਦੇ ਉਹਨਾਂ ਨੂੰ ਪਤਾ ਹੈ ਵੀ ਸਾਡੇ ਕੁਰਸੀਆਂ ਜਾਣ ਗਿਆ ਕੁਰਸੀਆਂ ਲਜਾੜਨੇ ਭਾਟਾ ਦੇ ਜਾਣੇ ਹੁਣ ਮੋਦੀ ਮੈਂ ਮੋਦੀ ਨੂੰ ਕਿਉਂ ਚੰਗਾ ਕਿਹਾ ਮੋਦੀ ਨੂੰ ਮੈਂ ਇਸ ਕਰਕੇ ਚੰਗਾ ਕਿਹਾ ਜੋ ਦਾ ਅਜੰਡਾ ਜੋ ਕਰਨਾ ਚਾਹੁੰਦੇ ਨੇ ਜੋ ਆਰਐਸਐਸ ਦਾ ਅਜੰਡਾ ਜੋ ਹਿੰਦੂ ਤਵ ਦਾ ਅਜੰਡਾ ਉਹ ਤੇ ਪੂਰਾ ਠੋਕ ਕੇ ਪਰਾ ਦੇ ਰਹੇ ਹੋ ਪਰ ਜਿਹੜਾ ਸਾਡਾ ਆ ਸਾਡੇ ਬਖਾਲ ਤੇ ਬਣਿਆ ਕਿਉਂ ਆ ਜਿਹੜੇ ਸਿਰ ਤੇ ਪੱਗਾ ਬਣ ਕੇ ਸਾਡੀ ਗੱਲ ਨੂੰ ਨਾ ਕਹਦੇ ਸੀ ਪੰਥ ਕਾਗੂ ਆ ਅਸੀਂ ਸਿੱਖ ਦੇ ਬਜ਼ਖਾਂ ਦੇ ਬੜਾ ਮੋਰੀ ਹੋ ਕੇ ਲਵਾਈਆਂ ਲੜਨ ਵਾਲਿਆਂ ਉਹ ਸਿੱਖਾਂ ਦੇ ਸਭ ਤੋਂ ਵੱਧ ਪਿੱਠ ਦੇ ਵਿੱਚ ਸਰਾ ਉਹਨਾਂ ਨੇ ਮਾਰੇ ਹੋਇਆ ਦੁਨੀਆ ਨੂੰ ਪੂਰੇ ਬਲਦ ਨੂੰ ਸਾਰੇ ਦੁਨੀਆ ਨੂੰ ਪਤਾ ਕਿ 2% ਵਾਲੇ ਇਹਨਾਂ ਨੇ ਕਿੰਡੀਆਂ ਮਹੱਤਿਆ ਕੁਰਬਾਨੀਆਂ ਲਈਆਂ ਅੱਜ ਉਹ ਕੁਰਬਾਨੀਆਂ ਸਾਰਾ ਸਾਡੇ ਪੰਥ ਕਾਗੂ ਰੋਲੀ ਪਏ ਜਾਂਦੇ ਨੇ ਸਰਕਾਰ ਨੂੰ ਇੱਥੋਂ ਠੋਕ ਕੇ ਗੱਲ ਕਹਿਣਾ ਵੀ ਜੇ ਆਉਣ ਵਾਲੇ ਦਿਨਾਂ ਵਿੱਚ ਇਹ ਮਸਲਾ ਨਹੀਂ ਹੱਲ ਹੋਊਗਾ ਤਾਂ ਅਸੀਂ ਸੀਐਮ ਦੀ ਕੋਠੀ ਵੀ ਕਰਾਂਗੇ ਐਮਐਲ ਨੂੰ ਵੰਗੇ ਰਾਂਗੇ ਉਹ ਇੱਥੇ ਆਏ ਨਹੀਂ ਹੈਗਾ ਵੀ ਆਉਣ ਜਿਵੇਂ ਸਰਿਆਮੀ ਤੁਰੇ ਫਿਰਨਗੇ ਗੱਲਾਂ ਪੰਜਾਬ ਦੀਆਂ ਕਰਨੀਆਂ ਗੱਲਾਂ ਪਾਕ ਦੀਆਂ ਕਰਨੀਆਂ ਤੇ ਸਾਡੇ ਨੌਜਵਾਨਾਂ ਤੋਂ ਬੋਲਣ ਨੂੰ ਕਾਰ ਨਹੀਂ ਹੈਗੇ ਤਿਆਰੋਂ ਆਉਣ ਵਾਲੇ ਕਨਾਲ ਵਿੱਚ ਇਹਨਾਂ ਨੇ ਐਮਐਲਏ ਦੇ ਘਰ ਘੇਰਨੇ ਆ ਆ ਜਿਹੜੇ ਬਨੇ ਫੁਰਤ ਨੇ ਜਿਹੜੇ ਮੇਤਰ ਗੋਣੇ ਬਤਨੇ ਨੇ ਘਰ ਘੇਰਨੇ ਆ ਗੱਲ ਕਰਦਾ ਭਗਵਾਨ ਤੁਮਣ ਬੰਦ ਕੇ ਸਿਰ ਤੇ ਪਾਜ ਮੈਂ ਸਿੱਖਾਂ ਦਾ ਪਰ ਸਿੱਖਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ ਅਸੀਂ ਗਲਤੀ ਕਿੱਥੇ ਕਰਦੇ ਇਸ ਜੀ ਦਾ ਦੱਸੋ ਕਹਿੰਦੇ ਪੰਜਾਬ ਬਚਾਉਣਾ ਪੰਜਾਬ ਐ ਜਾ ਕੇ ਬਚੂਗਾ ਪੰਜਾਬ ਐ ਨੂੰ ਬਚੂਗਾ ਗੱਲ ਕਰੋ ਸਾਡੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇ 22-27 ਸਾਰੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇਗੇ ਤੇ ਜਿਹੜੇ ਹੁਣ ਸਾਡੇ ਡਿਗਰੂ ਕਰਦੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇ ਇਹਨਾਂ ਨੂੰ ਪੰਜਾਬ ਲਿਆਉਣ ਦੀ ਗੱਲ ਕਰੋ ਮਾ ਸਿੱਧਾ ਚੱਲਦਾ ਹੁੰਦਾ ਆਂਡ ਪੂਰਾ ਜੜ ਹੁਣ ਮੇਰੀ ਅੱਜ ਵਾਲੀ ਗੱਲ ਸਰਕਾਰਾਂ ਨੂੰ ਪੂਰੀ ਚੁਗਦੀ ਹੈ ਸਾਡਾ ਕਿਉਂਕਿ ਇਹ ਐਲਾਨ ਹੁੰਦਾ ਵੀ ਇਸ ਤਾਂ ਉਹਨਾਂ ਨੂੰ ਘੇਰਨਾ ਹੈ ਅਜੇ ਤੱਕ ਘੇਰ ਕੇ ਸਵਾਲ ਕਰਨਿਆ ਅਸੀਂ ਨਹੀਂ ਪਿੰਡਾਂ ਦੇ ਵਿੱਚ ਬਣਦੇ